ਰਿਣੀ ਹੈ ਸਾਡੇ ਮੀਡੀਆ ਦਾ। ਮੈਂ ਬਹੁਤ ਇਹਨਾਂ ਐਪਰੀਸ਼ੀਏਟ ਕਰਦਾ ਵੀ ਇਹ ਹਰ ਟਾਈਮ ਕਦੇ ਸਾਨੂੰ ਮੁਰਦਾ ਦਫਨਾਉਣ ਵੇਲੇ ਵਕਫ਼ ਬੋਰਡ ਤੰਗ ਕਰਦਾ ਜਾਂ ਉਰੇ ਦੇ ਜਿਹੜੇ ਕੋਈ ਹੋਰ ਸ਼ਰਾਰਤੀ ਅਨਸਰ ਹੈ, ਤਾਂ ਮੀਡੀਆ ਨੇ ਸਾਡਾ ਅੱਜ ਤੱਕ ਸਾਥ ਦਿੱਤਾ ਹੈ ਤੇ ਹੁਣ ਵੀ ਸਾਨੂੰ ਮੀਡੀਆ ਦੇ ਸਾਥ ਦੀ ਬਹੁਤ ਲੋੜ ਹੈਗੀ ਤੇ ਮੈਂ ਤੁਹਾਡਾ ਇਹ ਧੰਨਵਾਦ ਕਰਦਾ। ਤੇ ਸਾਡਾ ਪੂਰੀ ਜਿਹੜੀ ਸਾਡੀ ਗੱਲ ਹੈ, ਇਹ ਜਿਹੜੀ ਅੰਨ੍ਹੀਆਂ ਬੋਲੀਆਂ ਸਰਕਾਰਾਂ ਹੈ ਜਾਂ ਉਹ ਕੋਈ ਸ਼ਰਾਰਤੀ ਅਫਸਰ ਇਹਦੇ ਵਿੱਚ ਬੈਠੇ ਹੋਏ ਨੇ ਸਰਕਾਰਾਂ ਦੇ ਵਿੱਚ, ਜਿਹੜਿਆਂ ਦੇ ਇਰਾਦੇ ਸਾਡੀਆਂ ਮਸਜਿਦਾਂ ਤੇ ਸਾਡੇ ਕਬਰਸਤਾਨਾਂ ਵਾਸਤੇ ਨੇਕ ਨਹੀਂ ਹੈਗੇ, ਵੀ ਉਹਨਾਂ ਦੇ ਖਿਲਾਫ ਅਸੀਂ ਆਵਾਜ਼ ਬੁਲੰਦ ਕਰੀ ਹੋਈ ਹੈ ਤੇ ਇਹਨੂੰ ਪਹੁੰਚਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਇੱਥੇ ਕੀ ਮਸਲਾ ਕੀ ਹੈ?
ਇੱਥੇ ਦਾ ਮਸਲਾ ਜੀ ਦੇਖੋ, ਆਹ ਜਿਹੜੀ ਉਰੇ ਤੁਸੀਂ ਦੇਖਿਆ ਹੋਣਾ ਵੀ ਇਹ ਪੌਸ਼ ਏਰੀਏ ਦੇ ਵਿੱਚ ਮਸਜਿਦ ਆ ਗਈ ਤੇ ਕਈ ਜਿਹੜੇ ਸ਼ਰਾਰਤੀ, ਮੈਂ ਕਹਿੰਦਾ ਜਿਹੜੇ ਦੇ ਮੂੰਹਾਂ ਨੂੰ ਖੂਨ ਲੱਗਿਆ ਵਾ ਨਾ ਪੁਰਾਣਾ ਵਕਫ਼ ਬੋਰਡ ਦੇ ਜਿਹੜੇ, ਉਹਨਾਂ ਦਾ ਕੀ ਸੀਗਾ, ਜਿੰਨੀਆਂ ਵਧੀਆ ਵਧੀਆ ਪ੍ਰਾਪਰਟੀਆਂ ਹੈਗੀਆਂ ਉਹਨਾਂ ਨੇ ਵੇਚ-ਵੇਚ ਕੇ ਇਹੋ ਜਿਹੇ ਸਰਮਾਏਦਾਰਾਂ ਨੂੰ ਦਿੱਤੀਆਂ, ਜਿਹੜੇ ਦੇ ਵਿੱਚ ਉਹਨਾਂ ਨੇ ਇਹੋ ਜਿਹੇ ਇਹੋ ਜਿਹੇ ਮਤਲਬ ਉਹਨਾਂ ਨੇ ਆਪਣੇ ਕੰਮਕਾਰ ਖੋਲ੍ਹੇ ਵੀ ਜਿਹੜੇ ਸਾਡੀ ਮਸਜਿਦਾਂ ਦੀ ਵੀ ਬੇਅਦਬੀ ਹੁੰਦੀ ਉਹਦੇ ਵਿੱਚ, ਸਾਡੇ ਜਿੰਨੇ ਕਬਰਸਤਾਨਾਂ ਦੇ ਵਿੱਚ ਜਿਹੜੇ ਸਾਡੇ ਬਜ਼ੁਰਗ ਦਫਨ ਨੇ ਤੇ ਉਹਨਾਂ ਦੀ ਰੂਹਾਂ ਨੂੰ ਵੀ ਠੇਸ ਪਹੁੰਚਦੀ ਹੈ ਵੀ ਉਹਨਾਂ ਨੇ ਇਹੋ ਜਿਹੇ ਇਹੋ ਜਿਹੇ ਉੱਥੇ ਕੰਮਕਾਰ ਖੋਲ੍ਹ ਲਏ। ਹੁਣ ਇਹਨਾਂ ਦਾ ਵੀ ਆਹੀ ਉਰੇ ਇਰਾਦਾ ਹੈ। ਆਹ ਦੇਖੋ ਉਰੇ ਪੌਸ਼ ਏਰੀਆ, ਇਹਦੇ ਵੀ ਨਾਲ ਯਾਨੀ ਜਾਂ ਤਾਂ ਇਹਨਾਂ ਦਾ ਕੋਈ ਨਾ ਕੋਈ ਇੱਕ ਪਹਿਲਾਂ ਤੁਹਾਨੂੰ ਪਤਾ ਹੀ ਵੀ ਅੱਜ ਤੋਂ 4-5 ਜਾਂ 6 ਮਹੀਨੇ ਪਹਿਲਾਂ ਦੀ ਗੱਲ ਹੈਗੀ ਹੈ ਵੀ ਡੀਜੀਪੀ ਸਾਹਿਬ ਉਸ ਟਾਈਮ ਇਹਦੇ ਵਕਫ਼ ਬੋਰਡ ਦੇ ਪ੍ਰਸ਼ਾਸਕ ਲਾਏ ਹੋਏ ਸੀਗੇ ਫਾਰੂਕੀ ਸਾਹਿਬ, ਤੇ ਉਸ ਸਮੇਂ ਇਹਨਾਂ ਨੇ ਇੱਕ ਬੰਦੇ ਨੂੰ ਲੀਜ਼ ਤੇ ਦਿੱਤੀ। ਉਸ ਤੋਂ ਪਹਿਲਾਂ ਜਿਹੜੀ ਉਹ ਵੀ ਪਹਿਲਾਂ ਇੱਕ ਡੀਜੀਪੀ ਨੇ ਆਪਣੇ ਜਿਹੜੇ ਕਟਿੰਗ ਕਰਨ ਵਾਲੇ ਨੂੰ ਦਿੱਤੀ ਸੀਗੀ, ਅਸੀਂ ਨਰਸਰੀ ਸੀਗੀ, ਉਹ ਅਸੀਂ ਕਿਵੇਂ ਧਰਨੇ ਧੁਰਨੇ ਦੇ ਕੇ ਇਜਲਾਸ ਕਰਕੇ ਸਾਡੇ ਇਲਾਕੇ ਦੇ ਲੋਕਾਂ ਨੇ, ਸਾਡੇ ਪਿੰਡਾਂ ਦੀਆਂ ਪੰਚਾਇਤਾਂ ਨੇ, ਸਾਡੇ ਹਿੰਦੂ ਸਿੱਖ ਭਾਈਚਾਰੇ ਨੇ ਰਲ ਕੇ ਇਹ ਮਸਜਿਦ ਨੂੰ ਆਬਾਦ ਕਰਾਇਆ, ਇਹ ਜਗ੍ਹਾ ਨੂੰ ਖਾਲੀ ਕਰਾਇਆ ਤੇ ਉਸ ਤੋਂ ਬਾਅਦ ਇਹ ਮਸਜਿਦ ਬੜੀ ਬਹੁਤ ਸੋਹਣੀ ਬਣ ਗਈ ਤੇ ਉਹਦਾ ਰੱਬ ਦਾ ਸ਼ੁਕਰ ਹੈ ਤੇ ਬਹੁਤ ਸਹਿਯੋਗ ਮਿਲਿਆ।
ਜਗ੍ਹਾ ਤੁਹਾਨੂੰ ਅਲਾਟ ਹੋਈ ਸੀ ਇੱਥੇ ਕੋਈ ਛੋਟੀ ਗੱਲ ਨਹੀਂ ਜਗ੍ਹਾ ਸੀਗੀ?
ਦੇਖੋ, ਪਤਾ ਕੀ ਗੱਲ ਹੈ, ਇਹ ਜਗ੍ਹਾ ਸੀ ਕਬਰਸਤਾਨ, ਕਬਰਸਤਾਨ ਦੀ ਜਗ੍ਹਾ ਨੂੰ ਅਲਾਟ ਕਰਨ ਦੀ ਲੋੜ ਨਹੀਂ ਹੈ ਸਾਡੇ ਬਜ਼ੁਰਗਾਂ ਦੀ। ਇਹ ਪਤਾ ਕੀ ਹੁੰਦਾ ਵੀ ਜਦ ਕਬਰਾਂ ਦੇ ਵਿੱਚ ਬਜ਼ੁਰਗ ਹੁੰਦੇ ਆ ਵੀ ਕੁਝ ਹੁਣ ਨਵੀਆਂ ਕਬਰਾਂ ਨੇ, ਸਾਨੂੰ ਪਤਾ ਹੈ, ਹੁਣ ਸਾਡੇ ਉਰੇ ਨਾ ਤਾਂ ਇਬਾਦਤ ਕਰਨ ਵਾਸਤੇ ਕੋਈ ਜਗ੍ਹਾ ਹੈ। ਆ ਸਾਡੇ ਲੋਕਾਂ ਨੇ ਕੀ ਕਰਿਆ ਵੀ ਇਹ ਮਸਜਿਦ ਦੀ ਜਗ੍ਹਾ ਸੀਗੀ, ਸਰਪੰਚ ਸਾਹਿਬ ਇੱਧਰਲੇ ਪਾਸੇ ਆ ਜਾਓ, ਵੀ ਇਹਨਾਂ ਨੇ ਵੀ ਜਿਹੜੀ ਜਗ੍ਹਾ ਹੈ ਉਹ ਖਾਲੀ ਕਰਾ ਕੇ ਨਾ, ਉਰੇ ਤੋਂ ਖਾਲੀ ਕਰਾ ਕੇ ਵੀ ਇੱਕ ਭਾਈਚਾਰੇ ਨੂੰ ਦੇਖੋ ਇਬਾਦਤ ਦੀ ਲੋੜ ਹੁੰਦੀ ਹੈਗੀ, ਖਾਲੀ ਇੱਕ ਪੌਸ਼ ਏਰੀਆ, ਕੋਈ ਆਂਦਾ ਜਾਂਦਾ ਬੰਦਾ, ਸਾਡੇ ਕਬਰਸਤਾਨ ਦੀ ਜਗ੍ਹਾ ਹੈਗੀ ਹੈ ਤੇ ਇੱਥੇ ਇੱਕ ਤਾਂ ਸਾਡੇ ਭਾਈਚਾਰੇ ਦੇ ਲੋਕ ਨੇ, ਬਾਹਰੋਂ ਵੀ ਆਏ ਹੋਏ ਨੇ ਕੁਛ, ਕੁਛ ਇੱਥੇ ਦੇ ਲੋਕਲ ਰਹਿਣ ਵਾਲੇ ਹੈ, ਵੀ ਉਹਨਾਂ ਨੂੰ ਰੱਬ ਦਾ ਨਾਮ ਲੈਣ ਦੇ ਵਿੱਚ ਕੋਈ ਦਿੱਕਤ ਨਾ ਆਵੇ, ਇਸ ਕਰਕੇ ਆ ਮਸਜਿਦ ਦੀ ਤਾਮੀਰ ਕਰੀ ਗਈ ਹੈ, ਠੀਕ ਹੈ ਨਾ। ਤੇ ਇਹ ਹੁਣ ਇਹਨਾਂ ਦਾ ਕੀ ਇਰਾਦਾ ਹੈ ਵਕਫ਼ ਬੋਰਡ ਵਾਲਿਆਂ ਦਾ? ਪਹਿਲਾਂ ਤਾਂ ਇਹਨਾਂ ਨੇ ਲੀਜ਼ ਦਿੱਤੀ, ਉਹ ਬੰਦਾ ਪਤਾ ਨਹੀਂ ਉਰੇ ਕੀ ਕਰਨਾ ਚਾਹੁੰਦਾ ਸੀ, ਸੰਘਰਸ਼ ਕਰਿਆ ਤੇ ਉਹ ਲੀਜ਼ ਦਾ ਅੱਜ ਤੱਕ ਕਮੇਟੀਆਂ ਵੀ ਬਣ ਗਈਆਂ, ਇਹਨਾਂ ਨੇ ਇੱਕ ਵੀ ਅੱਜ ਤੱਕ ਨੂੰ ਸਾਨੂੰ ਨਹੀਂ ਉਹ ਦਿੱਤਾ ਕੋਈ ਵੀ ਲੈਟਰ ਵੀ ਉਹ ਲੀਜ਼ ਇਹਨਾਂ ਨੇ ਕੈਂਸਲ ਕਰੀ ਹੈ ਜਾਂ ਇਸੇ ਤੇ ਹੀ ਉਹ ਜਿਉਂ ਦੀ ਤਿਉਂ ਬਾਕੀ ਹੈ।
ਹੁਣ ਅਗਲਾ ਕਾਰਵਾਈ ਕੀ ਕਰੋਗੇ?
ਹੁਣ ਅਗਲਾ ਕਾਰਵਾਈ ਹੈ ਕਿ ਕੱਲ੍ਹ ਪਰਸੋਂ ਉਰੇ ਜਿਹੜਾ ਵਕਫ਼ ਬੋਰਡ ਦਾ ਕੋਈ ਇਹਨਾਂ ਦਾ ਸੀਈਓ ਹੈਗਾ, ਪਰੇ ਸਾਹਿਬ ਹੈਗੇ, ਕਹਿੰਦੇ ਮੈਨੂੰ ਤਾਂ ਪਤਾ ਨਹੀਂ ਵੀ ਪਰੇ ਸਾਹਿਬ ਆਏ ਸੀ, ਕੌਣ ਆਏ ਸੀ, ਪਰ ਉਹ ਕਿਹਾ ਵੀ ਪਰੇ ਆਇਆ ਉਰੇ ਵੀ ਸਾਡੇ ਬੰਦੇ ਨੂੰ ਧਮਕਾਇਆ ਗਿਆ। ਉਹ ਕਿਤੇ ਕਸ਼ਮੀਰ ਦੇ ਦੋ ਬੰਦੇ ਨੇ ਜਾਂ ਕੋਈ ਇੱਕ ਹੋਰ ਬੰਦੇ ਨੇ, ਦੋ ਬੰਦੇ ਹੋਰ ਨੇ, ਉਹਨਾਂ ਨੂੰ ਸਾਡੀ ਕਮੇਟੀ ਦੇ ਵਿੱਚ ਐਂਟਰ ਕਰਾਉਣ ਲਈ ਦਬਾਅ ਪਾ ਰਿਹਾ ਸਾਡੀ ਕਮੇਟੀ ਦੇ ਉੱਪਰ ਵੀ ਇਹਨਾਂ ਬੰਦਿਆਂ ਨੂੰ ਐਂਟਰ ਕਰਿਆ ਜਾਵੇ ਤਾਂ ਜੋ ਕਮੇਟੀ ਦੇ ਖਿਲਾਫ ਚੱਲ ਕੇ ਆਪਣੀ ਮਨਮਾਨੀਆਂ ਕਰਕੇ ਉਰੇ ਦੀ ਜਿਹੜੀ ਜਗ੍ਹਾ ਹੈ, ਜਿਹੜੀ ਵਧੀਆ ਐਨ ਲੋਕੇਸ਼ਨ ਵਧੀਆ ਹੈ, ਵੀ ਇਸ ਜਗ੍ਹਾ ਨੂੰ ਆਪਣੇ ਤਰੀਕੇ ਨਾਲ ਯੂਜ਼
ਆਪਣੇ ਬੰਦੇ ਵਾੜ ਰਹੇ ਕਮੇਟੀ ਵਿੱਚ।
ਮਨਾਂ ਨਾਲ ਇਹ ਵਕਫ਼ ਬੋਰਡ ਦੇ ਜਿਹੜੇ ਆਫੀਸਰ ਨੇ ਵੀ ਉਹ ਸਾਡੇ ਨਾਲ ਨਜਾਇਜ਼ ਕਰਨ ਦੀ ਕੋਸ਼ਿਸ਼ ਕਰਨੀ, ਇਹ ਧੱਕੇਸ਼ਾਹੀ ਕਿਸੇ ਕਿਸਮ ਦੇ ਬਰਦਾਸ਼ਤ ਨਹੀਂ ਕਰੀ ਜਾਊਗੀ। ਜੇ ਸਾਡਾ ਮਸਲਾ ਸ਼ੁੱਕਰਵਾਰ ਤੱਕ ਮਸਲਾ ਨਹੀਂ ਹੱਲ ਹੁੰਦਾ ਤਾਂ ਇਹ ਜਿਹੜਾ ਰੋਸ ਹੈ ਉਹ ਵੱਡੇ ਪੱਧਰ ਤੇ ਉਠਾਇਆ ਜਾਊਗਾ। ਵਕਫ਼ ਬੋਰਡ ਪੰਜਾਬ ਮੁਰਦਾਬਾਦ! ਵਕਫ਼ ਬੋਰਡ ਪੰਜਾਬ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਧੱਕੇਸ਼ਾਹੀ ਬੰਦ ਕਰੋ! ਧੱਕੇਸ਼ਾਹੀ ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ! ਗੁੰਡਾਗਰਦੀ ਨਹੀਂ ਚਲੇਗੀ! ਗੁੰਡਾਗਰਦੀ ਨਹੀਂ ਚਲੇਗੀ! ਗੁੰਡਾਗਰਦੀ ਨਹੀਂ ਚਲੇਗੀ! ਬਾਕੀ ਜਿਹੜਾ ਵਕਫ਼ ਬੋਰਡ ਕਹਿੰਦਾ ਵੀ ਮੈਂ ਉਰੇ 6 ਮਹੀਨੇ ਵਾਸਤੇ ਲੌਕ ਲਵਾ ਦੂੰਗਾ, ਤੁਸੀਂ 6 ਦਿਨ ਸਾਡੀ ਮਸਜਿਦ ਨੂੰ ਬੰਦ ਕਰਕੇ ਦਿਖਾਓ, ਤੁਹਾਨੂੰ ਦੱਸ ਦੂੰਗੇ ਵੀ 6 ਦਿਨ ਦੇ ਵਿੱਚ ਕਿਆ ਹੁੰਦਾ ਹੈਗਾ। ਪੰਜਾਬ ਦੇ ਮੁਸਲਮਾਨ ਨੇ, ਤੁਸੀਂ ਸਾਡੀ ਸੁਰੱਖਿਆ ਵਾਸਤੇ ਸਰਕਾਰ ਨੇ ਲਾਇਆ ਹੋਇਆ ਹੈ। ਤੁਸੀਂ ਸਾਡੇ ਤੇ ਕਿਸੇ ਕਿਸਮ ਦਾ ਕੋਈ ਵੀ ਦਬਾਅ ਨਹੀਂ ਬਣਾ ਸਕਦੇ, ਇਹਨੂੰ ਅਸੀਂ ਬਰਦਾਸ਼ਤ ਨਹੀਂ ਕਰੂੰਗੇ, ਭਾਵੇਂ ਕਿਸੇ ਵੀ ਹੱਦ ਤੱਕ ਸਾਨੂੰ ਜਾਣਾ ਪਵੇ। ਧੰਨਵਾਦ ਜੀ ਸਾਰੇ ਪੱਤਰਕਾਰਾਂ ਦਾ।